ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਕਿ ਜਿਹੜੇ Congress ਪਾਰਟੀ ਦੇ ਤਿੰਨ ਚਾਰ ਆਗੂ ਨੇ, ਉਹ ਸੱਚਮੁੱਚ BJP ਦੇ ਵਿੱਚ ਜਾ ਰਹੇ ਨੇ। ਇੱਕ ਵੱਡਾ ਮੁੱਦਾ ਛਿੜ ਗਿਆ ਹੈ। ਜੇਕਰ ਗੱਲ ਕਰੀਏ, Congress ਨੂੰ ਵੱਡਾ ਝਟਕਾ ਲੱਗਣ ਜਾ ਰਿਹਾ ਹੈ ਜਲਦੀ ਹੀ। ਕੀ Congress ਪਾਰਟੀ ਆਪਣੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਆਪਣੇ ਹੀ ਆਗੂਆਂ ਨੂੰ ਰੋਕ ਸਕੇਗੀ ਜਾਂ ਫਿਰ ਉਹ BJP ਵਿੱਚ ਚਲੇ ਜਾਣਗੇ, ਜਿਵੇਂ ਪਹਿਲਾਂ ਜਿਹੜੇ ਮੇਨ ਆਗੂ ਸੀ, ਜਿਹੜੇ ਖੁੰਡ ਸੀ, ਉਹ ਜਿਸ ਤਰੀਕੇ ਦੇ ਨਾਲ BJP ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਆਪਾਂ ਦੇਖ ਰਹੇ ਹਾਂ ਕਿ ਉਹ Congress ਨੂੰ ਛੱਡ ਕੇ ਜਿਹੜੇ ਨੇ BJP 'ਚ ਚਲੇ ਗਏ। ਜੇਕਰ ਗੱਲ ਕਰੀਏ ਕੈਪਟਨ ਅਮਰਿੰਦਰ ਸਿੰਘ ਦੀ, ਸੁਨੀਲ ਜਾਖੜ ਦੀ ਜਾਂ ਫਿਰ ਗੱਲ ਕਰ ਲਈਏ ਗੁਰਮੀਤ ਸਿੰਘ ਸੋਢੀ ਦੀ, ਯਾਨੀ ਕਿ ਮੋਢੀ ਸੀਗੇ ਜਿਹੜੇ, ਜਿਨ੍ਹਾਂ ਨੂੰ ਹੁੰਡ ਮੰਨਿਆ ਜਾਂਦਾ ਸੀ, ਜਿਨ੍ਹਾਂ ਨੂੰ ਖੁੰਡ ਮੰਨਿਆ ਜਾਂਦਾ ਸੀ ਕਿ ਇਹ Congress ਦੇ ਨੂੰ ਕਦੀ ਨਹੀਂ ਛੱਡ ਸਕਦੇ, ਲੇਕਿਨ ਉਹ ਵੀ Congress ਨੂੰ ਛੱਡ ਕੇ BJP ਵਿੱਚ ਚਲੇ ਗਏ। ਦੂਸਰੇ ਪਾਸੇ ਇੱਕ ਵੱਡਾ ਮੁੱਦਾ ਛਿੜ ਗਿਆ ਹੈ ਕਿ ਤਿੰਨ ਚਾਰ Congress ਆਗੂ ਹੋਰ BJP ਦੇ ਵਿੱਚ ਜਾ ਸਕਦੇ ਨੇ। ਇੱਕ ਪਾਸੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ, ਰਾਹੁਲ ਗਾਂਧੀ ਵੱਲੋਂ ਜਿਹੜਾ ਕਿਹਾ ਜਾ ਰਿਹਾ ਹੈ ਧੜੇਬੰਦੀਆਂ ਖਤਮ ਕਰ ਦਿਓ, ਕਿਉਂਕਿ Congress ਪਾਰਟੀ ਕਿਤੇ ਨਾ ਕਿਤੇ ਇੱਕ ਦੂਜੇ ਨੂੰ ਵੇਖਦੀ, ਸਿਖਾਉਂਦੀ ਨਜ਼ਰ ਨਹੀਂ ਆ ਰਹੀ। ਜਿਹੜੇ ਵੱਡੇ ਆਗੂ ਨੇ, ਉਹ ਇੱਕ ਦੂਜੇ ਵਿੱਚ ਹੀ ਟਕਰਾਉਂਦੇ ਨਜ਼ਰ ਆ ਰਹੇ ਨੇ, ਲੇਕਿਨ ਤਿੰਨ ਚਾਰ ਆਗੂ ਕਿਹੜੇ ਜਾ ਸਕਦੇ ਨੇ BJP ਦੇ ਵਿੱਚ, ਇਹ ਅਸੀਂ ਆਪਣੇ ਕੋਲੋਂ ਨਹੀਂ ਕਹਿ ਰਹੇ। ਇਹ ਕੱਲ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਹਰਪਾਲ ਸਿੰਘ ਚੀਮਾ ਦਾ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਹੈ। ਉਹਨਾਂ ਨੇ, ਤੁਸੀਂ ਸੋਸ਼ਲ ਮੀਡੀਆ ਤੇ ਜਾ ਕੇ ਹਰਪਾਲ ਸਿੰਘ ਚੀਮਾ ਦੀ ਵੀਡੀਓ ਵੀ ਦੇਖ ਸਕਦੇ ਹੋ ਕਿ ਉਹਨਾਂ ਨੇ ਕੀ ਕਿਹਾ ਹੈ। ਉਹਨਾਂ ਦਾ ਇਸ਼ਾਰਾ ਸਿੱਧਾ ਬਾਜਵਾ ਭਾਜਪਾ ਕਹਿੰਦੇ ਨਜ਼ਰ ਆਏ, ਯਾਨੀ ਕਿ ਸਿੱਧਾ ਇਸ਼ਾਰਾ ਉਹਨਾਂ ਦਾ ਜਿੱਧਰ Congress ਦੇ ਆਗੂ ਬੈਠਦੇ ਨੇ, ਉਧਰ ਇਸ਼ਾਰਾ ਕਰਕੇ ਕਿਹਾ ਕਿ 2027 ਦੇ ਵਿੱਚ Congress ਪਾਰਟੀ ਦੇ ਹੋਰ ਆਗੂ BJP ਦੇ ਵਿੱਚ ਜਾਣਗੇ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ, ਉਹ Congress ਪਾਰਟੀ ਨੂੰ ਜਿਹੜਾ ਹੈ ਵੱਡਾ ਝਟਕਾ ਦੇਣਗੇ ਜਦੋਂ ਤਿੰਨ ਚਾਰ ਆਗੂ BJP ਦੇ ਵਿੱਚ ਚਲੇ ਗਏ। ਯਾਨੀ ਕਿ ਇਹ ਇਸ਼ਾਰਾ ਕਿੱਥੇ ਕਰ ਰਹੇ ਨੇ ਹਰਪਾਲ ਸਿੰਘ ਚੀਮਾ, ਕਿਹਨੂੰ ਕਰ ਰਹੇ ਨੇ? ਇੱਕ ਪਾਸੇ Congress ਪਾਰਟੀ ਜਿਹੜੀ ਹੈ ਆਪਣੇ ਆਪ ਨੂੰ ਦਿਨ ਬ ਦਿਨ ਜਿਹੜਾ ਹੈ ਸਟਰੋਂਗ ਬਣਾ ਰਹੀ ਹੈ, ਕਿਉਂਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ। ਇੱਕ ਦੂਜੇ ਨੂੰ ਜਿਹੜੀ ਹੈ ਹਾਈ ਕਮਾਂਡ Congress ਦੀ ਉਹ ਸਮਝਾ ਰਹੀ ਹੈ ਕਿ ਤੁਸੀਂ ਜਿਹੜੇ ਨੇ ਧੜੇਬੰਦੀਆਂ ਖਤਮ ਕਰੋ, ਇੱਕ ਸਟੇਜ ਤੇ ਨਜ਼ਰ ਆਓ, ਕਿਉਂਕਿ ਧੜੇਬੰਦੀਆਂ ਜੇ ਤੁਸੀਂ ਨਾ ਖਤਮ ਕੀਤੀਆਂ, ਜਿਵੇਂ 2024 ਦੀਆਂ ਲੋਕ ਸਭਾ ਵਿੱਚ ਆਪਾਂ ਨੂੰ ਘਾਟਾ ਪਿਆ, ਉਸ ਤਰੀਕੇ ਦੇ ਨਾਲ 2027 ਦੇ ਵਿੱਚ ਘਾਟਾ ਨਾ ਖਾ ਲਈਏ। ਲੇਕਿਨ ਦੂਸਰੇ ਪਾਸੇ Congress ਪਾਰਟੀ ਦੇ ਕਿਹੜੇ ਤਿੰਨ ਚਾਰ ਆਗੂ ਨੇ ਜਿਹੜੇ ਹਰਪਾਲ ਸਿੰਘ ਚੀਮਾ ਦੇ ਇਸ਼ਾਰੇ ਵੱਲ ਵੇਖਦੇ Congress ਪਾਰਟੀ ਨੂੰ ਛੱਡ ਕੇ BJP ਦੀ ਤਿਆਰੀ ਕਰ ਰਹੇ ਨੇ। ਕੀ BJP ਉਹਨਾਂ ਨੂੰ ਈਡੀ ਤੋਂ ਬਚਾ ਸਕਦੀ ਹੈ, ਜਾਂ ਫਿਰ ਕਹਿ ਲਈਏ ਕਿ ਉਹਨਾਂ ਤੇ ਕੋਈ ਪੰਜਾਬ ਸਰਕਾਰ ਵੱਲੋਂ ਜਿਹੜਾ ਹੈ ਕੋਈ ਉਹਨਾਂ ਨੂੰ ਕੱਸਿਆ ਜਾਏਗਾ, ਉਹਨਾਂ ਦੀ ਕਹਿਣ ਦਾ ਮਤਲਬ ਉਹਨਾਂ ਉੱਤੇ ਕੋਈ ਝੂਠੇ ਪਰਚੇ ਪਾਏ ਜਾਣਗੇ, ਜਾਂ ਫਿਰ ਆਪਣੀ ਮਰਜ਼ੀ ਨਾਲ ਆਪਣੇ ਬਲਬੂਤੇ ਤੇ ਜਿਹੜੀ ਹੈ Congress ਪਾਰਟੀ ਦੇ ਆਗੂ ਜਿਹੜੇ ਨੇ BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਧੰਨਵਾਦ।